ਦੀ ਦਿੱਕਤ।
ਟਰੈਕਟਰ ਨਾਲ ਟੋਚਨ ਪਾ ਕੇ ਪੱਟ ਲਓ ਜੀ, ਇਹ ਪੇਚ ਨਹੀਂ ਪੱਟਿਆ ਜਾਂਦਾਗਾ।
ਲਓ ਜੀ, ਨੋਟ ਕਰ ਲਓ।
ਕਾਬਲਾ ਲਾਇਆ। ਬਾਕੀ ਵੱਡੀ ਮੋਟੀ ਚੂੜੀ ਦਾ ਜਿਹੜਾ ਪੇਚ ਆਉਂਦਾ ਬਲੈਕ ਵਾਲਾ, ਉਹ ਪੇਚ ਲਾ ਲਓ, ਉਹਨੂੰ ਟਰੈਕਟਰ ਨਾਲ ਪੱਟ ਲਓ ਜੀ, ਉਹ ਪੇਚ ਨਹੀਂ ਪੱਟਿਆ ਜਾਂਦਾ।
ਹੂੰ। ਇਹਦੀ ਤੁਹਾਡੀ ਕ- ਕੀ ਗਾਰੰਟੀ ਵਾਰੰਟੀ ਕਾਹਦੀ ਗਾਰੰਟੀ?
ਸਾਰੀ ਉਮਰ ਭਰ ਦੀ ਗਰੰਟੀ ਹੈ ਜੀ ਇਹਦੀ।
ਉਮਰ ਭਰ ਦੀ ਹੈ ਜੀ, ਅਨਲਿਮਟਿਡ ਹੀ ਆ।
ਨਾ ਕੋਈ ਫੁੱਲਣ ਦਾ, ਨਾ ਸਲਾਬ ਦਾ, ਨਾ
ਨਾ ਜੀ ਨਾ। ਹਾਂ ਹਾਂ,
ਕੁਛ ਨਹੀਂ ਹੁੰਦਾ ਜੀ ਇਹਨੂੰ।
ਸਿੱਲ ਦਾ।
ਇਹਦੇ ਸਪਿਲਟ ਪਾਲਸ, ਪੀਯੂ ਪਾਲਸ਼, ਮਤਲਬ ਜੋ
ਹੂੰ।
ਡੀਕੋ ਕਰ ਦਿਓ।
ਮਰਜ਼ੀ ਡਿੱਕੋ ਕਰੋ, ਜੋ ਮਰਜ਼ੀ ਕਰੋ, ਸਾਡੀ ਸੌ ਪਰਸੈਂਟ ਗਰੰਟੀ ਆ।
ਆਹ ਹੁਣ ਅਸੀਂ ਆਹ ਡੀਕੋ ਡੀਕੋ ਕੀਤੀ ਹੋਈ ਹੈ ਜੀ।
ਅਸੀਂ ਸਾਡਾ ਇਹ ਹੈ ਜੀ, ਅਸੀਂ ਜਿਹੜੇ ਡੀਲਰ ਬਣਾਉਣੇ ਆ, ਫਰਜ਼ ਕਰੋ ਮੰਡੀਆਂ 'ਚ ਡੀਲਰ ਬਣਾਉਣ ਦਾ ਸਾਡਾ ਇਰਾਦਾ ਵੀ ਅਸੀਂ ਉਹਦੇ 'ਚ ਇੱਕ ਬੰਦੇ ਨੂੰ ਡੀਲਰ ਬਣਾਵਾਂਗੇ।
ਹਾਂਜੀ। ਹੂੰ। ਹੂੰ ਇੱਥੇ ਤਾਂ
ਇੱਕ ਇੱਕ ਹੋਰ ਗੱਲ ਜੀ ਮੈਂ ਦਰਸ਼ਕਾਂ ਨੂੰ ਆਪਣੇ ਦੱਸਣੀ ਚਾਹੁੰਦਾ, ਮਤਲਬ ਇਹ ਜਦੋਂ ਆਪਾਂ ਮਕਾਨ ਦੀਆਂ ਨਿਉਆਂ ਪੱਟ ਲਈਆਂ, ਨਿਉਆਂ ਪੱਟ ਕੇ ਜਦੋਂ ਤਿਆਰ ਕਰਦੇ ਹਾਂ ਆਪਾਂ, ਇਹ ਚੁਗਾਠਾਂ ਅਸਲ ਉਦੋਂ ਹੀ ਲਵਾਓ।
ਜੀ।
ਉਦੋਂ ਕਿਉਂ ਲਵਾਓ ਜੀ?
ਹੂੰ।
ਉਹਦੇ ਵਿੱਚ ਅਸੀਂ ਕਾਬਲਾ ਪਾ ਕੇ ਦਿੰਦੇ ਹਾਂ, ਮਤਲਬ ਦੋ ਤਿੰਨ ਇੰਚ ਦਾ ਕਾਬਲਾ ਪੈ ਜਾਂਦਾ।
ਓਕੇ। ਹੂੰ।
ਕਾਬਲਾ ਅਸੀਂ ਉਹਦੀ ਕੋਈ ਕੋਸਟ ਨਹੀਂ ਲੈਂਦੇ, ਉਹ ਫਰੀ ਪਾ ਕੇ ਦਿੰਦੇ ਹਾਂ।
ਠੀਕ ਹੈ।
ਜਿਹੜੀਆਂ ਮਗਰੋਂ ਚੁਗਾਠਾਂ ਲਾਉਣੀਆਂ, ਮਗਰੋਂ ਬਾਈ ਜੀ ਘੱਟੋ ਘੱਟ ਤੁਹਾਡਾ ਮਤਲਬ ਹਜ਼ਾਰ ਰੁਪਈਆ ਵੱਧ ਲੱਗੂ।
ਹੂੰ।
ਹਜ਼ਾਰ ਰੁਪਈਆ ਕਿਉਂ ਵੱਧ ਲੱਗੂ, ਉਹ ਤੁਹਾਨੂੰ ਮੈਂ ਪੂਰੀ ਗੱਲ ਦੱਸਦਾ।
ਨੋਟ ਕਰਨ ਵਾਲੀ ਗੱਲ ਹੈ ਜੀ। ਹਾਂਜੀ।
ਹਜ਼ਾਰ ਰੁਪਈਆ ਕਿਉਂ ਵੱਧ ਲੱਗੂਗਾ? ਮਤਲਬ ਇੱਕ ਤਾਂ ਪੰਜ ਸੌ ਰੁਪਈਏ ਦੀਆਂ ਗਿੱਟੀਆਂ ਲੱਗ ਜਾਂਦੀਆਂ ਜੀ ਇਹਦੇ 'ਤੇ, ਘੱਟੋ ਘੱਟ ਪੰਜ ਸੌ ਰੁਪਈਆ ਲਊਗਾ ਲਵਾਈ ਵਾਲਾ ਜਿਹੜਾ ਇਹਨੂੰ ਲ- ਚੁਗਾਠ ਨੂੰ ਫਿੱਟ ਕਰੂਗਾ, ਕਿਉਂ ਲੇਬਰ ਤਾਂ ਅਗਲੇ ਨੇ ਲੈਣੀ ਆ।
ਬਿਲਕੁਲ ਜੀ। ਹੂੰ। ਫਿੱਟ ਕਰੂਗਾ। ਹੂੰ।
ਹਜ਼ਾਰ ਰੁਪਈਆ ਵੱਧ ਲੱਗ ਗਿਆ ਜੀ ਆਪਣੇ, ਘੱਟੋ ਘੱਟ ਵੀ ਆਮ ਘਰ ਦੇ ਤੀਹ ਪੈਂਤੀ ਨਗ ਚਾਲੀ ਨਗ ਬਣਨ ਲੱਗ ਜਾਂਦੇ ਆ।
ਹੂੰ।
ਚਾਲੀ ਹਜ਼ਾਰ ਰੁਪਈਆ ਬਿਨਾਂ ਗੱਲ ਤੋਂ ਵੱਧ ਲੱਗ ਜਾਂਦਾ ਗਾਹਕ ਦਾ ਜੀ।
ਬਿਨਾਂ ਗੱਲ ਤੋਂ। ਸਤਿ ਸ਼੍ਰੀ ਅਕਾਲ ਜੀ। ਬਠਿੰਡਾ ਦੇ ਵਿੱਚ ਖੜੇ ਆ, ਚਾਰ ਸੌ ਏਕੜ ਦੇ ਵਿੱਚ ਫੈਕਟਰੀ ਲੱਗੀ ਹੋਈ ਆ ਭਰਤ ਇੰਡਸਟਰੀ, ਤੇ ਪੰਜਾਬ ਦੀ ਮੇਰੇ ਖਿਆਲ ਬਾਈ ਪਹਿਲੀ ਫੈਕਟਰੀ ਆ।
ਹਾਂਜੀ, ਪਹਿਲੀ ਜੀ।
ਤੇ ਬਾਈ ਜੀ ਹੈਗੇ ਨਾਲ ਗਿਆਨ ਸਿੰਘ ਜੀ ਤੇ ਅਜੇ ਸ਼ਰਮਾ ਜੀ।
ਹਾਂਜੀ, ਗਿਆਨ ਸਿੰਘ ਜੀ। ਹਾਂਜੀ
ਤੇ ਗਿਆਨ ਸਿੰਘ ਜੀ ਪੂਰੀ ਜਾਣਕਾਰੀ ਦੇਣਗੇ, ਪੂਰਾ ਗਿਆਨ ਦੇਣਗੇ ਚੁਗਾਠਾਂ ਬਾਰੇ। ਚੁਗਾਠਾਂ ਕਿਹੜੀਆਂ? ਪੀ ਵੀ ਸੀ ਚੁਗਾਠਾਂ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਜੀ, ਇੱਕ ਵਾਰੀ ਆਪਾਂ ਐਡਰੈਸ ਫੇਰ ਦੱਸ ਦਈਏ ਇੱਥੇ ਦਾ।
ਆਪਣਾ ਜੀ ਇਹ ਗਲੋ ਸੈਂਟਰ ਹੈ ਜੀ, ਚਾਰ ਸੌ ਕਿੱਲਾ, ਤੇ ਫੈਕਟਰੀ ਨੰਬਰ ਕੇ ਤੀਹ ਆ।
ਜੀ। ਜੀ।
ਹਾਂਜੀ, ਬਠਿੰਡਾ ਜੀ।
ਬਠਿੰਡਾ ਦੇ ਵਿੱਚ।
ਹਾਂਜੀ ਹਾਂਜੀ
ਬਾਈ ਜੀ, ਆਪਾਂ ਜੇ ਗੱਲ ਕਰੀਏ, ਆ ਜਾਓ ਨੇੜੇ ਆ ਜੀ ਇਹਦੇ ਚੁਗਾਠਾਂ ਦੇ, ਵੀ ਕੀ ਫਰਕ ਆ ਆਮ ਜਿਹੜੀਆਂ ਰੂਟੀਨ ਦੇ ਵਿੱਚ ਚੱਲਦੀਆਂ, ਜਿਵੇਂ ਲੋਹਾ ਤੁਸੀਂ ਕਹਿੰਦੇ ਵੀ ਜੰਗ ਨਹੀਂ ਲੱਗਦੀ ਜਾਂ ਇਹਨੂੰ ਮਤਲਬ ਵੀ ਉਹ ਨਹੀਂ ਹੁੰਦਾ, ਸਿਉਂਖ ਨਹੀਂ ਪੈਂਦੀ।
ਹਾਂਜੀ ਹਾਂਜੀ ਹਾਂਜੀ। ਇਹ ਬਾਈ ਜੀ ਆਏ ਆ ਵੀ ਪਹਿਲਾਂ ਤਾਂ ਲੱਕੜ ਲੱਗਦੀ ਸੀਗੀ, ਲੱਕੜ ਤੋਂ ਬਾਅਦ ਕੀ ਹੋਇਆ, ਲੱਕੜ ਨੂੰ ਸਿਉਂਖ ਲੱਗਣ ਲੱਗ ਗਈ, ਲੋਕ ਲੋਹੇ ਵਾਲੀਆਂ ਨੇ ਢਲ ਗਏ, ਲੋਹੇ ਦੀਆਂ ਚੁਗਾਠਾਂ ਜਿਹੜੀਆਂ ਜਿਸਤੀ ਕਹਿੰਦੇ ਆ ਵੱਜਦੀਆਂ, ਉਹਦੇ ਨੇ ਢਲ ਗਏ।
ਜੀ। ਹੂੰ। ਹੂੰ ਹੂੰ ਹੂੰ।
ਉਹ ਵੀ ਕੀ ਆ ਵੀ ਹੁਣ ਪੰਜ ਸੱਤ ਦਸ ਸਾਲ ਚੱਲੀਆਂ, ਉਹ ਵੀ ਮਤਲਬ ਸਿਉਂਖ ਦੀ ਪ੍ਰੋਬਲਮ ਆ, ਜਰ ਦੀ ਪ੍ਰੋਬਲਮ ਆ ਰਹੀ ਆ ਉਹਨੂੰ।
ਜੰਗਾਲ ਤੇ ਜੰਗਾਲ ਪੈਣ ਲੱਗ ਗਈ ਜੀ।
ਹੂੰ।
ਤੇ ਇਹ ਅਸੀਂ ਇੱਕ ਇਹੋ ਜਿਹੀ ਚੀਜ਼ ਤਿਆਰ ਕਰੀ ਹੈ ਜੀ, ਮਤਲਬ ਢਾਈ ਪੰਜ ਇਹਦਾ ਸਾਈਜ਼ ਆ, ਮਤਲਬ ਪੰਜ ਇੰਚ ਚੌੜੀ ਹੈ ਜੀ, ਜਿਵੇਂ ਆਮ ਚੁਗਾਠਾਂ ਚੱਲਦੀਆਂ, ਢਾਈ ਮੋਟੀ ਹੈ ਇਹ, ਤੇ ਇਹਦੇ ਕਬਜੇ ਵਗੈਰਾ ਵਧੀਆ ਲੱਗ ਜਾਂਦੇ ਆ, ਮੇਖ ਵੀ ਪੂਰੀ ਵਧੀਆ ਲੱਗਦੀ ਆ।
ਜੀ। ਜੀ। ਚੁਗਾਠਾਂ ਚੱਲਦੀਆਂ, ਢਾਈ ਮੋਟੀ ਆ, ਜਿਵੇਂ ਜਿਵੇਂ ਆਹ ਚੀਜ਼ ਬਣੀ ਹੋਈ ਆ ਇਸ ਤਰ੍ਹਾਂ ਦੀ।
ਹਾਂਜੀ, ਵੈਸੇ ਤਾਂ ਇਹਦੇ ਚੋਂ ਪੇਜ ਨਿਕਲਦੇ ਹੀ ਨਹੀਂ ਜੀ, ਕਈ ਵਾਰ ਕੋਈ ਵਹਿਮ ਵਾਲੀ ਗੱਲ ਹੁੰਦੀ ਆ ਤਾਂ ਆਪਾਂ ਇਹ ਮਤਲਬ ਡਬਲ ਕਾਬਲੇ ਲਾ ਦਿੰਦੇ ਜੀ, ਇਸ ਤਰ੍ਹਾਂ ਇਹਦੇ ਐਂ ਕਾਬਲੇ ਲੱਗ ਜਾਂਦੀ ਆ, ਆਹ ਇੱਧਰ ਕਾਬਲੇ ਲੱਗ ਜਾਂਦੀ।
ਅੱਛਾ, ਡਬਲ ਕਾਬਲੇ। ਅੱਛਾ, ਇੱਧਰਲੀ ਸਾਈਡ ਕਾਬਲੇ ਲੱਗ ਜਾਂਦੇ ਆ।
ਹਾਂਜੀ,
ਤੇ ਬਾਈ ਤੁਹਾਡੀ ਖੁਦ ਦੀ ਮੈਨੂਫੈਕਚਰਿੰਗ ਹੈ, ਆਪ ਤਿਆਰ ਕਰਦੇ ਹੋ ਇੱਥੇ?
ਇਹ ਅਸੀਂ ਆਪ ਤਿਆਰ ਕਰਦੇ ਹਾਂ ਜੀ, ਆਪ ਦੀ ਮੈਨੂਫੈਕਚਰ ਹੈ ਜੀ ਸਾਡੀ
ਜੀ। ਕਿਵੇਂ ਦਿਮਾਗ ਦੇ ਵਿੱਚ ਆਇਆ ਫਿਰ ਇਹ ਚੀਜ਼ਾਂ ਲੈ ਕੇ ਆਉਣ ਦਾ ਵੀ?
ਇਹ ਜੀ। ਮੈਂ ਪਹਿਲਾਂ ਦੋ ਹਜ਼ਾਰ ਪੰਜ ਦਾ ਜੀ ਪੀ ਵੀ ਸੀ ਦਾ ਕੰਮ ਕਰਦਾ ਸੀਗਾ।
ਅੱਛਾ।
ਪੀ ਵੀ ਸੀ ਦੇ ਕੰਮ ਤੋਂ ਮੈਂ ਹੌਲੀ ਹੌਲੀ ਮਤਲਬ ਡਿਮਾਂਡ ਵਧੀ ਇਹਦੀ, ਪੱਲੇ ਲਾਉਣ ਲੱਗ ਗਿਆ ਜੀ ਮੈਂ।
ਹੂੰ
ਦਰਵਾਜ਼ੇ ਲਾਉਣ ਤੋਂ ਬਾਅਦ ਲੋਕਾਂ ਨੇ ਕਿਹਾ ਯਾਰ ਵੀ ਚੁਗਾਠ ਵੀ ਨਾਲ ਤਿਆਰ ਕਰੋ ਇਹਦੀ, ਅਤੇ ਚੁਗਾਠ ਤਿਆਰ ਦੀ ਵਜ੍ਹਾ ਨਾਲ ਮੈਂ ਹੌਲੀ ਹੌਲੀ ਮਤਲਬ ਇਹ ਆਈਡੀਆ ਲਾਇਆ, ਪੰਜ ਸੱਤ ਸਾਲ ਮੈਨੂੰ ਲੱਗ ਗਏ।
ਹੂੰ ਹੂੰ
ਅਤੇ ਲਾ ਕੇ ਜੀ ਇਹ ਫਿਰ ਮੈਂ ਮਤਲਬ ਮਸ਼ੀਨ ਬਣਾਈ। ਐਂ ਵੀ ਦੇਖਿਆ ਵੀ ਇਹ ਸਸਤੀ ਵੀ ਹੋਣੀ ਚਾਹੀਦੀ ਆ, ਵੀ ਲੋਹੇ ਵਗੈਰਾ ਵਾਲੀ ਜਿਹੜੀ ਚੁਗਾਠ ਆ ਉਹਦੇ ਤਕਰੀਬਨ ਬਰੋਬਰ 'ਤੇ ਤਾਂ ਹੋਵੇ, ਇਹ ਮਹਿੰਗੀ ਨਾ ਹੋਵੇ।
ਅੱਛਾ। ਹੂੰ ਹੂੰ
ਲੱਕੜ ਨੂੰ ਤਾਂ ਇਹ ਕਾਫੀ ਸਸਤੀ ਪੈਂਦੀ ਹੈ ਜੀ, ਮਹਿੰਗੀ ਨਹੀਂ ਪੈਂਦੀ।
ਠੀਕ। ਇੱਕ ਬਾਈ ਹੋਰ ਆ, ਚਲੋ ਆਪਾਂ ਉਹਦੀ ਕਹਿੰਦੇ ਜੰਗ ਲੱਗਦੀ ਆ ਜਾਂ ਦੂਸਰੇ ਦੇ ਆਪਾਂ ਸਿਉਂਖ ਪੈ ਜਾਂਦੀ ਆ, ਪਰ ਇਹਦਾ ਬਜਟ ਦਾ ਫਿਰ ਕਿੰਨਾ ਕੁ ਰਹੂਗਾ ਅੰਤਰ?
ਬਜਟ ਦਾ ਇਹਦਾ ਐਂ ਆ ਜੀ, ਮਤਲਬ ਲੋਹੇ ਵਾਲੀ ਹੈ ਜਿਹੜੀ ਉਹਦੇ ਬਰੋਬਰ 'ਤੇ ਹੀ ਪੈਂਦੀ ਹੈ ਤਕਰੀਬਨ, ਮਹਿੰਗੀ ਨਹੀਂ ਪੈਂਦੀ।
ਅੱਛਾ, ਬਰਾਬਰ ਤੇ ਪੈ ਜਾਂਦੀ ਆ। ਜਿਵੇਂ ਇਹ ਤੁਹਾਡੇ ਕੋਲੇ ਭਰਮੀ ਆ ਜਾਂਦੀ ਆ, ਉਹ ਚਗਾਠ ਆ ਜਾਂਦੀ, ਉਹ ਤੇ ਬੱਜਰੀ ਵੀ ਪੈਂਦੀ ਆ, ਹੋਰ
ਉਹਦੇ 'ਚ ਬਜਰੀ ਪਊ ਜੀ।
ਉਹਦੇ ਬਜਰੀ ਉਹਨਾਂ ਉਹਦੇ ਪੰਜਾਹ ਸੱਠ ਸੱਠ ਰੁਪਏ ਬਜਰੀ ਦਾ ਖਰਚਾ ਪੈ ਜਾਂਦਾ ਜੀ ਫੁੱਟ ਦਾ ਉਹਦੇ ਵਿੱਚ।
ਵੀ ਪੈਂਦੀ ਆ। ਜੀ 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 ਜੀ।
ਲੋਹੇ ਵਾਲੀ ਚੁਗਾਠ ਦੇ ਸਵਾ ਕੁ ਸੌ ਰੁਪਈਆ, ਇੱਕ ਸੌ ਪੰਦਰਾਂ ਰੁਪਈਏ ਲੋਹੇ ਵਾਲੀ ਮਿਲਦੀ ਹੈ ਜੀ, ਪੰਜਾਹ ਸੱਠ ਰੁਪਈਏ ਪੈ ਗਿਆ, ਇੱਕ ਸੌ ਅੱਸੀ ਪਚਾਸੀ ਰੁਪਈਏ ਲੋਹੇ ਵਾਲੀ ਪੈ ਜਾਂਦੀ ਹੈ ਉੱਥੇ ਜਾ ਕੇ।
ਹੂੰ ਲੋਹੇ ਵਾਲੀ ਪੈ ਜਾਂਦੀ ਆ, ਸਹੀ ਆ।
ਹਾਂ, ਉਹਨੂੰ ਇਹ ਹੈ ਵੀ ਜਿੱਦਾਂ ਉਹ 'ਚ ਬਜਰੀ ਭਰਤੀ, ਜੰਗਾਲ ਦਾ ਨੀਂਹ ਪੱਥਰ ਉੱਦਾਂ ਹੀ ਰੱਖਤਾ, ਆਪਾਂ ਅੰਦਰਲੇ ਪਾਸੇ ਪਾਣੀ ਅੱਧੀ ਦੇ ਵਿੱਚ ਆ ਜਾਂਦਾ, ਪੰਜ ਸੱਤ ਸਾਲਾਂ ਦੇ ਵਿੱਚ ਉਹਨੂੰ ਜੰਗਾਲ ਪੈਣੀ ਪੈਣੀ ਹੈਗੀ।
ਤੇ ਇਹਦੀ ਬਾਈ ਹੂੰ ਨਹੀਂ ਪੱਥਰ। ਹੂੰ ਜੀ ਜੀ ਜੀ
ਇਹ ਸਾਰੀ ਉਮਰ ਦੀ ਗਰੰਟੀ ਹੈ ਜੀ, ਇੱਕ ਵਾਰੀ ਲਾ ਕੇ ਭੁੱਲ ਜਾਓ ਇਹਨੂੰ, ਨਾ ਜੰਗਾਲ ਪਵੇ, ਧੁੱਪੇ ਲਾ ਦਿਓ, ਪਾਣੀ 'ਚ ਲਾ,
ਜੀ। ਮੈਂ ਇਹੀ ਗੱਲ ਕਰਦਾ ਸੀਗਾ ਵੀ ਚਲੋ ਉਹਨਾਂ ਦੇ ਸਿਉਂਖ ਦੀ ਦਿੱਕਤ ਆ ਜਾਂਦੀ ਹੈ ਜਾਂ ਜੰਗ ਦੀ ਦਿੱਕਤ ਆ ਜਾਂਦੀ ਆ, ਇਹਦੀ ਤੁਹਾਡੀ ਕੀ ਗਰੰਟੀ ਵਾਰੰਟੀ, ਕਾਹਦੀ ਗਰੰਟੀ?
ਸਾਰੀ ਉਮਰ ਭਰ ਦੀ ਗਰੰਟੀ ਹੈ ਜੀ ਇਹਦੀ।
ਉਮਰ ਭਰ ਦੀ ਹੈ ਜੀ, ਅਨਲਿਮਟਿਡ ਹੀ ਆ,
ਨਾ ਕੋਈ ਫੁੱਲਣ ਦਾ, ਨਾ ਸਲਾਬ ਦਾ, ਨਾ
ਨਾ ਜੀ ਨਾ। ਹਾਂ,
ਕੁਛ ਨਹੀਂ ਹੁੰਦਾ ਜੀ ਇਹਨੂੰ।
ਸਿੱਲ ਦਾ।
ਇਹਦੇ ਸਪਿਲਟ ਪਾਲਸ, ਪੀਯੂ ਪਾਲਸ਼, ਮਤਲਬ ਜੋ
ਹੂੰ
ਡੀਕੋ ਕਰ ਦਿਓ।
ਮਰਜ਼ੀ ਡੀਕੋ ਕਰੋ, ਜੋ ਮਰਜ਼ੀ ਕਰੋ, ਸਾਡੀ ਹੰਡਰਡ ਪਰਸੈਂਟ ਗਰੰਟੀ ਆ।
ਆਹ ਹੁਣ ਅਸੀਂ ਆਹ ਡੀਕੋ ਡੀਕੋ ਕੀਤੀ ਹੋਈ ਹੈ ਜੀ ਇਹਦੇ ਉੱਤੇ, ਇਹ ਸਾਰਾ ਡੀਕੋ ਪੇਂਟ ਹੋਇਆ ਹੋਇਆ ਹੈਗਾ।
ਅੱਛਾ ਅੱਛਾ ਅੱਛਾ।
ਡੀਕੋ ਕਰ ਦਿਓ, ਸਪਿਰਟ ਪਾਲਿਸ਼ ਕਰ ਦਿਓ, ਕੋਈ ਇਹਨੂੰ, ਹਾਂ, ਕੋਈ ਪੇਂਟ ਕਰ ਲਓ ਜੀ,
ਹੂੰ ਵੀ ਕਿਸੇ ਤਰ੍ਹਾਂ ਦਾ ਕੋਈ। ਜੀ।
ਹਾਂ,
ਕਿੱਦਾਂ ਦੀ ਉਹ ਕਰ ਲਓ।
ਇੱਕ ਗੱਲ ਮੈਂ ਹੋਰ ਪੁੱਛਦਾ ਬਾਈ, ਜੇ ਕਿਸੇ ਨੇ ਜਿਹੜਾ ਕੋਈ ਲੋਹੇ ਦੀਆਂ ਚੁਗਾਠਾਂ ਦਾ ਕੰਮ ਕਰਦਾ ਜਾਂ ਲੱਕੜ ਦੀਆਂ ਚੁਗਾਠਾਂ ਦਾ ਕੰਮ ਕਰਦਾ, ਤਾਂ ਤੁਸੀਂ ਉਹਨਾਂ ਨੂੰ ਵੀ ਦੇ ਦਿਓਗੇ ਇਹ?
ਉਹਨਾਂ ਨੂੰ ਵੀ ਦੇਵਾਂਗੇ ਜੀ, ਉਹਨਾਂ ਨੂੰ ਕੰਟਰੋਲ ਰੇਟ 'ਤੇ ਅਸੀਂ ਮਾਲ ਦੇਵਾਂਗੇ।
ਠੀਕ ਹੈ।
ਉਹ ਆ ਕੇ ਸਾਡੇ ਨਾਲ, ਅਸੀਂ ਫੋਨ 'ਤੇ ਤੇ ਰੇਟ ਦੱਸ ਨਹੀਂ ਸਕਦੇ, ਉਹ ਆ ਕੇ ਸਾਡੇ ਨਾਲ ਗੱਲਬਾਤ ਕਰੇ, ਸੈਂਪਲ ਲੈ ਜੇ, ਸੈਂਪਲ ਲਿਜਾ ਕੇ ਦੇਖੇ ਕਰੇ, ਅਤੇ ਉਸ ਤੋਂ ਬਾਅਦ ਅਸੀਂ ਲੱਕੜ ਵਾਲੇ ਨੂੰ ਦੇ ਦਿਆਂਗੇ, ਲੋਹੇ ਦੀਆਂ ਚੁਗਾਠਾਂ ਬਣਾਉਂਦਾ ਜਿਹੜਾ ਉਹਨੂੰ ਵੀ ਅਸੀਂ ਅਸੀਂ ਸਾਡਾ ਇਹ ਹੈ ਜੀ, ਅਸੀਂ ਜਿਹੜੇ ਡੀਲਰ ਬਣਾਉਣੇ ਆ, ਫਰਜ਼ ਕਰੋ ਮੰਡੀਆਂ 'ਚ ਡੀਲਰ ਬਣਾਉਣ ਦਾ ਸਾਡਾ ਇਰਾਦਾ ਵੀ ਅਸੀਂ ਉਹਦੇ 'ਚ ਇੱਕ ਬੰਦੇ ਨੂੰ ਡੀਲਰ ਬਣਾਵਾਂਗੇ ਜਿਹੜਾ ਪਹਿਲਾਂ ਆ ਗਿਆ, ਜਿਹੜਾ ਪਹਿਲਾਂ ਆ ਗਿਆ ਗੱਲ।
ਹੂੰ ਜੀ ਜੀ। ਹਾਂਜੀ। ਹੂੰ ਹੂੰ ਠੀਕ ਹੈ।
ਅੱਛਾ, ਦੂਜੀ ਗੱਲ ਇਹ ਆ ਵੀ ਇਹਦੇ 'ਚ ਕੋਈ ਬਾਹਲੇ ਪੈਸੇ ਨਹੀਂ ਲੱਗਦੇ।
ਹੂੰ
ਜਿਵੇਂ ਲੋਹੇ ਦੀਆਂ ਚੁਗਾਠਾਂ ਬਣਾਉਣੀਆਂ, ਛੇ ਲੱਖ ਦੀ ਤਾਂ ਮਸ਼ੀਨ ਹੀ ਆਉਂਦੀ ਹੈ ਜੀ, ਦੋ ਲੱਖ ਦੇ ਸੰਦ ਉਹਦੇ ਹੋਰ ਹੋ ਗਏ, ਸੱਤ ਅੱਠ ਲੱਖ ਦਸ ਲੱਖ ਰੁਪਈਆ ਉਹਨੂੰ ਚਾਹੀਦਾ।
ਹੂੰ ਹੂੰ ਜੀ।
ਸਾਡੇ ਕੰਮ 'ਤੇ ਕੀ ਆ, ਵੱਧ ਤੋਂ ਵੱਧ ਦੋ ਜਾਂ ਤਿੰਨ ਲੱਖ ਰੁਪਈਆ ਲੱਗੂਗਾ।
ਓਕੇ।
ਦੋ ਤਿੰਨ ਲੱਖ ਰੁਪਈਆ ਅਸੀਂ ਕਿਉਂ ਕਹਿੰਦੇ ਆ, ਸਾਤੋਂ ਦੋ ਚੁਗਾਠਾਂ ਬਣਵਾ ਕੇ ਲਈਏ ਜੀ, ਦੋ ਚੁਗਾਠਾਂ ਬਣਵਾ ਕੇ ਉੱਥੇ ਸੈਂਪਲ ਰੱਖ ਲਏ, ਸੈਂਪਲ ਰੱਖ ਕੇ ਅਤੇ ਉੱਥੇ ਗਾਹਕਾਂ ਨੂੰ ਦਿਖਾਵੇ, ਪਸੰਦ ਕਰਾਵੇ ਗਾਹਕਾਂ ਤੋਂ, ਕਿਉਂਕਿ ਮੈਂ ਤਾਂ ਚੀਜ਼ ਵੇਚਣੀ ਹੈ ਜੀ, ਮੈਂ ਤਾਂ ਸੌ ਕੁਛ ਕਹੂੰਗਾ।
ਹੂੰ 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 ਜੀ। ਹੂੰ ਹੂੰ
ਅਤੇ ਉਹ ਜਦੋਂ ਉੱਥੇ ਗਾਹਕ ਦੱਸਣਗੇ ਉਹਨੂੰ ਵੀ ਯਾਰ ਠੀਕ ਹੈ ਚੀਜ਼, ਵੀ ਮੈਂ ਔਡਰ ਦਿੰਦਾ ਤੈਨੂੰ ਭਾਈ ਮੇਰਾ ਮਾਲ ਬਣਾ ਦੇ, ਕਿਉਂਕਿ ਜਦੋਂ ਉਹਦੇ ਕੋਲੇ ਕੋਈ ਜੀ ਦੁਕਾਨ 'ਚ ਮਾਲ ਹੀ ਨਹੀਂ ਹੋਊਗਾ ਅਤੇ ਗਾਹਕ ਔਡਰ ਕਿਵੇਂ ਦੇਊ ਉਹਨੂੰ?
ਹੂੰ ਜੀ। ਹੂੰ ਬਿਲਕੁਲ ਬਿਲਕੁਲ
ਔਖਾ ਨਾ। ਕਈ ਵਾਰ ਸਾਡੇ ਕੋਲ ਵੀ ਨਹੀਂ ਮਾਲ ਪੂਰਾ ਆਉਂਦਾ। ਅਸੀਂ ਜਿਹੜਾ ਕੰਮ ਕਰਦੇ ਹਾਂ, ਇਹ ਕੰਮ ਸਾਡਾ ਬਾਹਰ ਅੰਦਰ ਜਾਂਦਾ, ਮੰਡੀਆਂ 'ਚ ਭੇਜਦੇ ਆ ਮਾਲ, ਅਤੇ ਉਹਨੂੰ ਵੀ ਐਂ ਅਸੀਂ ਇਹ ਆਨੇ ਵੀ ਦੋ ਲੱਖ ਦਾ ਲੱਖ ਦਾ ਉਹ ਆਪਦੇ
ਬਿਲਕੁਲ ਬਿਲਕੁਲ ਜੀ।
ਉਹਦੇ ਕੋਲੇ ਮਾਲ ਪਿਆ ਹੋਵੇ ਸਟੋਰ 'ਚ
ਕੋਲ ਸਟਾਕ ਰੱਖੇ।
ਹੂੰ ਹੂੰ ਹੂੰ
ਤਾਂ ਕਿ ਉਹਨੂੰ ਵੀ ਸੌਖ ਆ ਜੀ, ਸਾਨੂੰ ਵੀ ਸੌਖ ਆ, ਸਪਲਾਈ
ਹਾਂਜੀ,
ਬਿਲਕੁਲ ਬਿਲਕੁਲ ਵੀ ਹਾਂ, ਸਟਾਕ ਹੋਣਾ ਚਾਹੀਦਾ
ਚੇਨ ਟੁੱਟਦੀ ਨਹੀਂ ਉਹਦੇ ਨਾਲ।
ਸਟਾਕ
ਸਟਾਕ।
ਹਾਂ, ਦੋ
ਜ਼ਰੂਰੀ ਹੈ ਜੀ। ਹਾਂਜੀ
ਜੀ ਜੀ ਜੀ।
ਦੋ ਲੱਖ ਦਾ ਕਿਸੇ ਵੀ ਡੀਲਰ ਕੋਲੇ ਮਾਲ ਪਿਆ ਹੋਊ ਤਾਂ ਸਪਲਾਈ ਚੇਨ ਨਹੀਂ ਟੁੱਟੂਗੀ।
ਹਾਂਜੀ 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 ਹਾਂਜੀ। ਅੱਜ ਕੱਲ੍ਹ ਇਹ ਆ ਵੀ ਲੱਖ ਦੋ ਲੱਖ ਨਾਲ ਕੋਈ ਕੰਮ ਚੱਲਦਾ ਨਹੀਂ।
ਹੂੰ ਬਿਲਕੁਲ।
ਜਿਹੜਾ ਬੰਦਾ ਚਾਹੇ ਲੋਹੇ ਵਾਲਾ ਚਾਹੇ ਲੱਕੜ ਵਾਲਾ, ਬਾਈ ਚਾਂਸ ਆਮ ਬੰਦਾ ਕੋਈ ਨਹੀਂ ਕੰਮ ਜਾ ਜਾਣਦਾ ਅਤੇ ਉਹ ਵੀ ਬੰਦਾ ਇਹ ਕੰਮ ਚਲਾ ਸਕਦਾ, ਉਹਨੂੰ ਕੋਈ ਮਤਲਬ ਦਿੱਕਤ ਨਹੀਂ।
ਹੂੰ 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 ਚਲਾ ਸਕਦਾ। ਇੱਕ ਬਾਈ ਮੈਂ ਹੋਰ ਪੁੱਛਦਾ ਵੀ ਪੰਜਾਬ ਤੋਂ ਬਾਹਰ ਵੀ ਤੁਹਾਡੇ ਨਾਲ ਕੋਈ ਕੰਟੈਕਟ ਕਰਦਾ ਤਾਂ ਉੱਥੋਂ ਵੀ ਹੋ ਜਾਣਾ, ਪੂਰੇ ਭਾਰਤ ਦੇ ਵਿੱਚ ਜਿੱਥੋਂ ਵੀ
ਹਾਂ, ਜਿੱਥੋਂ ਦਾ ਮਰਜ਼ੀ ਕਰ ਲੈ ਜੀ, ਕੋਈ ਪ੍ਰੋਬਲਮ, ਪੂਰੇ ਭਾਰਤ 'ਚ ਜਿੱਥੋਂ ਮਰਜ਼ੀ
ਹਾਂਜੀ ਹਾਂਜੀ।
ਜਿੱਥੋਂ ਵੀ ਮਰਜ਼ੀ ਜੁੜਨਾ ਚਾਹੁੰਦਾ।
ਕਰ ਲਏ। ਹਾਂਜੀ ਹਾਂਜੀ।
ਤੇ ਆਪਾਂ ਇਹ ਗੱਲਬਾਤ ਹੋਈ ਗਈ ਵੀ ਰੰਗ ਜਿਹੜਾ ਵੀ ਮਰਜ਼ੀ ਜਿਹੜਾ ਤੁਹਾਡੇ ਘਰ ਦੇ ਵਿੱਚ ਚੱਲ ਰਿਹਾ ਜਾਂ ਲਾ ਰਹੇ ਹੋ ਉਹਦੇ ਨਾਲ ਦਾ ਕਰ ਜੀ।
ਅਸੀਂ ਪ੍ਰਾਈਮਰ ਕਰਕੇ ਦੇਵਾਂਗੇ ਜੀ, ਉਹ ਚਗਾਠਾਂ ਪ੍ਰਾਈਮਰ ਕੀਤੀਆਂ ਪਈਆਂ ਹੈਗੀਆਂ, ਪ੍ਰਾਈਮਰ ਕਰਕੇ ਦੇਵਾਂਗੇ।
ਅੱਛਾ, ਆ ਜਾਓ ਆਪਾਂ ਨਾਲ ਨਾਲ
ਉਹਦੇ ਤੇ ਪੇਂਟ ਕਸਟਮਰ ਨੇ ਆਪਦੀ ਡਿਮਾਂਡ ਦੇ ਹਿਸਾਬ ਨਾਲ, ਉਹਦੇ ਰੂਮ ਦੀ ਫਿਨਿਸ਼ਿੰਗ ਕੀ ਹੈ ਰੂਮ ਦੇ ਵਿੱਚ ਜਾਂ ਉਹਦੀ ਡੋਰਸ ਦੇ ਉੱਤੇ ਉਹਨੇ ਕੀ ਪੇਂਟ ਲਾਇਆ, ਉਹਦੇ ਹਿਸਾਬ ਨਾਲ ਉਹਦੀ ਚਗਾਠ ਪੇਂਟ ਹੋ ਜੂਗੀ।
ਜੀ। ਹੂੰ ਚੁਗਾਠ ਪਿੰਡ ਇਹਦੇ ਬਾਈ ਸਾਈਜ਼ ਵੀ ਅਲੱਗ-ਅਲੱਗ ਹੋ ਜਾਂਦੇ ਆ ਜਾਂ ਸੇਮ ਸਾਈਜ਼ ਤੇ?
ਇਹ ਸਾਈਜ਼ ਚੌੜਾਈ ਲੋਡ ਜਿਵੇਂ ਮਰਜ਼ੀ ਕਰ ਲਓ ਜੀ,
ਇਹ ਹਾਂ,
ਅੱਛਾ।
ਚੌੜਾ ਜਿੰਨਾ ਕਹੂਗਾ ਅਗਲਾ, ਮਤਲਬ
ਹੂੰ
ਜੇ ਮੇਨ ਮੇਨ ਗੇਟ ਦੇ ਉੱਤੇ ਦਸ ਇੰਚੀ ਚਗਾਠ ਲਾਉਣੀ ਹੈ, ਉਹ
ਤਿੰਨ ਫੁੱਟ ਕਹੂ।
ਹੂੰ ਦਸ ਇੰਚੀ ਬਣ ਜੂਗੀ ਵੀ ਉਹਦਾ।
ਦਸ ਇੰਚੀ ਬਣ ਜੂਗੀ। ਹਾਂ,
ਤੇ ਇੱਕ ਚੀਜ਼ ਹੋਰ ਦੱਸੋ ਬਾਈ, ਜਦੋਂ ਕਿਸੇ ਨੇ ਮਨ ਸ਼ੁਰੂ ਕਰਨਾ, ਕੋਈ ਘਰ-ਬਾਰ ਕਰੀ ਜਾਂਦਾ, ਤਾਂ ਤੁਹਾਡੇ ਕੋਲੇ ਆਰਡਰ ਕਿੰਨਾ ਕੁ ਟਾਈਮ ਪਹਿਲਾਂ ਦੇਣਾ ਪਊਗਾ?
ਘੱਟੋ ਘੱਟ ਜੀ ਪੰਦਰਾਂ ਦਿਨ, ਪੰਦਰਾਂ ਦਿਨ ਪਹਿਲਾਂ ਤਾਂ।
ਪੰਦਰਾਂ ਦਿਨ ਪਹਿਲਾਂ ਹੋ ਜਾਣਗੇ?
ਹਾਂ ਹਾਂ, ਪੰਦਰਾਂ ਦਿਨਾਂ ਦੇ
ਪੰਦਰਾਂ ਦਿਨਾਂ 'ਚ ਰੈਡੀ? ਜੇ ਤੁਹਾਡੇ ਕੋਲੇ ਸੀਜ਼ਨ ਜ਼ਿਆਦਾ ਹੋ ਜਾਂਦਾ, ਕੰਮ ਜ਼ਿਆਦਾ ਹੋ ਜਾਂਦਾ ਤਾਂ ਫੇਰ ਵੀ
ਨਹੀਂ ਉਹਨਾਂ ਕਹੇ ਸਾਡੇ ਕੋਲੇ ਦੋ ਹਜ਼ਾਰ ਤਿੰਨ ਹਜ਼ਾਰ ਫੁੱਟ ਮਾਲ ਕੱਢਿਆ ਪਿਆ ਹੁੰਦਾ ਜੀ ਇਹਦੇ ਕੋਲ।
ਨਹੀਂ, ਪੰਦਰਾਂ ਕੁ ਦਿਨਾਂ ਦੇ ਅੰਦਰ ਅੰਦਰ ਦੇ ਦਿੰਦੇ ਹਾਂ ਜੀ ਅਸੀਂ। ਹਾਂਜੀ
ਕੱਢਿਆ ਪਿਆ ਹੁੰਦਾ, ਮਤਲਬ
ਹਾਂ
ਹਾਂਜੀ, ਕੱਢੇ ਪਿਆ ਹੁੰਦਾ।
ਵੀ ਫਿਰ ਬਾਅਦ ਚ ਰੈਡੀ ਕਰਨਾ ਤੁਸੀਂ ਉਹ
ਹਾਂ,
ਹਾਂਜੀ ਹਾਂਜੀ
ਵੀ ਠੀਕ ਆ, ਉਹ ਤੁਹਾਡੇ ਕੋਲੇ ਹੈਗੇ ਆ ਜਿਹੜੇ ਮੁਲਾਜ਼ਮ, ਉਹ ਨਾਲ ਦੀ
ਹਾਂਜੀ
ਬਿਲਕੁਲ
ਨਾਲ ਪੰਦਰਾਂ ਦਿਨਾਂ ਦੇ
ਹਾਂਜੀ।
ਜੀ ਬਿਲਕੁਲ। ਆ ਕੱਢਿਆ ਪਿਆ, ਉਹ ਕਟਿੰਗ ਕੀਤੀ ਪਈ ਹੈ ਮਾਲ ਦੀ ਜੀ, ਉਹਨਾਂ ਕੁ ਮਾਲ ਆ ਪ੍ਰਾਈਮਰ ਕਰਨ ਵਾਲਾ ਪਿਆ।
ਵਿੱਚ ਰੈਡੀ। ਜੀ ਜੀ
ਉਹ ਇਸ ਕਰਕੇ ਹਫਤਾ ਪੰਦਰਾਂ ਦਿਨ ਪਹਿਲਾਂ ਸਾਨੂੰ ਕਸਟਮਰ ਦੱਸ ਦੇ।
ਜੀ।
ਕਾ ਕਾਰਨ
ਬਿਹਤਰ ਤਾਂ ਇਹ ਹੈ ਵੀ ਜਿੱਦੇ ਨਿਉ ਪੱਟਣੀ ਸ਼ੁਰੂ ਕਰਤੀ ਉਹਨੇ ਜੀ, ਉਹਦੇ ਸਾਨੂੰ ਡਿਜ਼ਾਈਨ ਦੇ ਦੇ, ਉਹਦਾ ਨਕਸ਼ਾ ਦੇ ਦੇ,
ਹੂੰ ਜੀ
ਹਾਂਜੀ,
ਤਾਂ ਵਧੀਆ ਉਹਦੇ ਨਿਉਆਂ ਭਰਦੇ ਭਰਦੇ ਅਸੀਂ ਮਾਲ ਸਪਲਾਈ।
ਐਸਟੀਮੇਟ ਵਗੈਰਾ ਜੇ ਅਗਲੇ ਨੇ ਲਵਾਉਣਾ, ਸਾਡੇ WhatsApp number ਮੇਰਾ ਇਹਦੇ 'ਤੇ ਚੱਲਦਾ ਜਿਹੜਾ ਪਾਵਾਂਗੇ ਜੀ, ਉਹਦੇ 'ਤੇ ਸਾਥੋਂ ਐਸਟੀਮੇਟ ਵੀ ਲਵਾ ਸਕਦਾ ਵੀ ਕਿੰਨੇ ਰੁਪਈਆਂ ਦੀ ਇਹ ਫੁੱਟ ਪਊ, ਕੀ ਗੱਲਬਾਤ ਆ, ਅਤੇ ਉਹ ਅਸੀਂ ਉਹਨੂੰ ਦੱਸ ਸਕਦੇ ਹਾਂ, ਕਿਉਂਕਿ ਰੇਟ ਵੱਧ ਘੱਟ ਸਕਦੇ ਆ।
ਜੀ ਜੀ ਬਿਲਕੁਲ ਜੀ। ਰੇਟ ਬਾਈ ਜੀ ਤਾਂ ਨਹੀਂ ਦੱਸ ਰਹੇ ਹੁਣ ਦੇ ਵੀ, ਵੈਸੇ ਤੁਹਾਨੂੰ ਦੱਸ ਹੀ ਦਿੱਤਾ ਵੀ ਲੋਹੇ ਵਾਲੀ ਦੇ ਬਰਾਬਰ ਹੀ ਪੈਂਦਾ ਹੈਗਾ।
ਹਾਂਜੀ ਹਾਂਜੀ ਹਾਂਜੀ।
ਪਰ ਜਿਹੜੇ ਵੀ ਤੁਸੀਂ ਗੱਲਬਾਤ ਕਰਨੀ ਆ, ਸਾਈਜ਼ ਬਾਰੇ ਗੱਲਬਾਤ ਕਰਨੀ ਆ ਜਾਂ ਤੁਸੀਂ ਆਰਡਰ ਬਾਰੇ ਗੱਲਬਾਤ ਕਰਨੀ ਆ ਜਾਂ ਕਿਸੇ ਵੀ ਤਰ੍ਹਾਂ ਦਾ, ਉਹ ਇਹਨਾਂ ਦੇ WhatsApp number ਦਿੱਤੇ ਹੋਏ ਆ ਸਕਰੀਨ ਦੇ ਉੱਤੇ। ਤੇ ਇੱਕ ਵਾਰੀ ਤੁਸੀਂ ਖੁਦ ਵੀ ਆ ਕੇ ਇੱਥੇ ਵਿਜ਼ਿਟ ਕਰਕੇ ਜਾਓ ਤੇ ਦੇਖ ਕੇ ਜਾਓ, ਹੈ ਨਾ, ਇਹਦੀ ਕੁਆਲਿਟੀ ਚੈੱਕ ਹੋ ਜੂਗੀ ਦੇਖ ਕੇ ਤਾਂ।
ਇੱਕ ਇੱਕ ਹੋਰ ਗੱਲ ਜੀ ਮੈਂ ਦਰਸ਼ਕਾਂ ਨੂੰ ਆਪਣੇ ਦੱਸਣੀ ਚਾਹੁੰਦਾ, ਮਤਲਬ ਇਹ ਜਦੋਂ ਆਪਾਂ ਮਕਾਨ ਦੀਆਂ ਨਿਉਆਂ ਪੱਟ ਲਈਆਂ, ਨਿਉਆਂ ਪੱਟ ਕੇ ਜਦੋਂ ਤਿਆਰ ਕਰਦੇ ਹਾਂ ਆਪਾਂ, ਇਹ ਚੁਗਾਠਾਂ ਅਸਲ ਉਦੋਂ ਹੀ ਲਵਾਓ।
ਜੀ।
ਉਦੋਂ ਕਿਉਂ ਲਵਾਓ ਜੀ?
ਹੂੰ
ਉਹਦੇ ਵਿੱਚ ਅਸੀਂ ਕਾਬਲਾ ਪਾ ਕੇ ਦਿੰਦੇ ਹਾਂ, ਮਤਲਬ ਦੋ ਤਿੰਨ ਇੰਚ ਦਾ ਕਾਬਲਾ ਪੈ ਜਾਂਦਾ।
ਓਕੇ। ਹੂੰ
ਕਾਬਲਾ ਅਸੀਂ ਉਹਦੀ ਕੋਈ ਕੋਸਟ ਨਹੀਂ ਲੈਂਦੇ, ਉਹ ਫਰੀ ਪਾ ਕੇ ਦਿੰਦੇ ਹਾਂ।
ਠੀਕ ਹੈ।
ਜਿਹੜੀਆਂ ਮਗਰੋਂ ਚੁਗਾਠਾਂ ਲਾਉਣੀਆਂ, ਮਗਰੋਂ ਬਾਈ ਜੀ ਘੱਟੋ ਘੱਟ ਤੁਹਾਡਾ ਮਤਲਬ ਹਜ਼ਾਰ ਰੁਪਈਆ ਵੱਧ ਲੱਗੂ।
ਹੂੰ
ਹਜ਼ਾਰ ਰੁਪਈਆ ਕਿਉਂ ਵੱਧ ਲੱਗੂ, ਉਹ ਤੁਹਾਨੂੰ ਮੈਂ ਪੂਰੀ ਗੱਲ ਦੱਸਦਾ।
ਨੋਟ ਕਰਨ ਵਾਲੀ ਗੱਲ ਹੈ ਜੀ। ਹਾਂਜੀ,
ਹਜ਼ਾਰ ਰੁਪਈਆ ਕਿਉਂ ਵੱਧ ਲੱਗੂਗਾ? ਮਤਲਬ ਇੱਕ ਤਾਂ ਪੰਜ ਸੌ ਰੁਪਈਏ ਦੀਆਂ ਗਿੱਟੀਆਂ ਲੱਗ ਜਾਂਦੀਆਂ ਜੀ ਇਹਦੇ 'ਤੇ, ਘੱਟੋ ਘੱਟ ਪੰਜ ਸੌ ਰੁਪਈਆ ਲਊਗਾ ਲਵਾਈ ਵਾਲਾ ਜਿਹੜਾ ਇਹਨੂੰ ਲ- ਚੁਗਾਠ ਨੂੰ ਫਿੱਟ ਕਰੂਗਾ, ਕਿਉਂ ਲੇਬਰ ਤਾਂ ਅਗਲੇ ਨੇ ਲੈਣੀ ਆ।
ਬਿਲਕੁਲ ਜੀ। ਹੂੰ। ਫਿੱਟ ਕਰੂਗਾ। ਹੂੰ
ਹਜ਼ਾਰ ਰੁਪਈਆ ਵੱਧ ਲੱਗ ਗਿਆ ਜੀ ਆਪਣੇ, ਘੱਟੋ ਘੱਟ ਵੀ ਆਮ ਘਰ ਦੇ ਤੀਹ ਪੈਂਤੀ ਨਗ ਚਾਲੀ ਨਗ ਬਣ ਲੱਗ ਜਾਂਦੇ ਆ।
ਹੂੰ।
ਚਾਲੀ ਹਜ਼ਾਰ ਰੁਪਈਆ ਬਿਨਾਂ ਗੱਲ ਤੋਂ ਵੱਧ ਲੱਗ ਜਾਂਦਾ ਗਾਹਕ ਦਾ ਜੀ, ਮਤਲਬ ਕੋਈ ਉਹਦਾ ਤੁਕ ਨਹੀਂ, ਕੰਮ ਕੱਚੇ ਦਾ ਕੱਚਾ।
ਬਿਨਾਂ ਗੱਲ ਤੋਂ ਜੀ।
ਮਤਲਬ ਜਿਹੜੀ ਜਿਹੜੀ
ਜੋ ਨਿਉ ਨਿਉ ਭਰਨ ਵੇਲੇ ਬੈਰੇ ਨਾਲ ਲਾਈਏ, ਮਜ਼ਬੂਤੀ ਵੀ ਵਧੀਆ ਉਹਦੀ।
ਹੂੰ ਹੂੰ।
ਹਾਂਜੀ, ਅੱਛਾ, ਜਿਹੜੀ ਬਾਅਦ ਚ ਲਾਉਣੇ ਆ ਜੀ, ਬਾਅਦ ਚ ਕੀ ਆ, ਪਲਾਸਟਰ ਨਹੀਂ ਸਹੀ ਹੁੰਦਾ। ਹੁਣ ਸਾਢੇ ਸੱਤ ਫੁੱਟ ਜਿਵੇਂ ਪਲਾਸਟਰ ਹੋ ਗਿਆ,
ਸਹੀ ਆ, ਜੋੜ ਜੋੜ ਵੀ ਛੱਡਦਾ ਫਿਰ ਉਹ ਨਾਲ।
ਹਾਂ, ਠੇਕੇ
ਹੂੰ
ਹਾਂਜੀ, ਉਹ ਜੋੜ ਛੱਡ ਜਾਂਦਾ ਜੀ।
ਠੇਕੇਦਾਰ
ਹੂੰ
ਹੁਣ ਜਦੋਂ ਗਿੱਟੀ ਮਿਸਤਰੀ ਨੇ ਲਾਤੀ, ਗਿੱਟੀ ਨੂੰ ਕੀ ਅ, ਅਗਲੇ ਨੂੰ ਕੀ ਪਤਾ ਵੀ ਗਿੱਟੀ ਪਲਾਸਟਰ 'ਚ ਲੱਗ ਗਈ ਜਾਂ ਮਤਲਬ ਕੰਧ 'ਚ ਲੱਗ ਗਈ, ਕੱਚਾ ਕੰਮ ਆ ਉਹ।
ਹੂੰ ਹੂੰ ਹੂੰ।
ਗਿੱਟੀ ਲੱਗੂ ਪੰਜਾਹ ਰੁਪਈਆਂ ਦੀ।
ਆ ਸਹੀ ਆ।
ਜਿਹੜਾ ਬੈਰਾ ਸੀ ਮੈਂ ਦੱਸਦਾ ਤੁਹਾਨੂੰ ਜੀ, ਉਹ ਬੈਰਾ ਸਾਰਾ ਹੈਗਾ ਪੰਜ ਸੱਤ ਰੁਪਈਆਂ ਦਾ, ਦਸ ਰੁਪਈਆਂ ਦਾ ਜਿਸਤੀ ਬੈਰਾ।
ਹੂੰ। ਸਹੀ ਆ। ਤੇ ਇੱਕ ਬਾਈ ਜੀ ਇਹ ਦੱਸੋ, ਜਿਹੜਾ ਕੋਈ ਭਰਾ ਹੁਣ ਮਕਾਨ ਪਾਉਣਾ ਚਾਹੁੰਦਾ ਗਾ ਜਾਂ ਸ਼ੁਰੂ ਕਰਦਾ ਜਾਂ ਕੋਈ ਰਾਏ ਕਰੀ ਜਾਂਦਾ, ਉਹ ਤੁਹਾਡੇ ਕੋਲੇ ਖੁਦ ਵੀ ਆ ਸਕਦਾ ਇੱਥੇ?
ਖੁਦ ਖੁਦ ਆ ਸਕਦਾ ਜੀ।
ਹਾਂ, ਖੁਦ ਆ ਸਕਦਾ ਜੀ।
ਫੋਨ ਨੰਬਰ ਸਾਡੇ ਦਿੱਤੇ ਹੋਏ ਆ, ਫੋਨ ਤੇ ਕੰਟੈਕਟ ਕਰਕੇ ਜਦੋਂ ਮਰਜ਼ੀ, ਜਿਹੜੇ ਵੇਲੇ ਮਰਜ਼ੀ ਸਾਡੇ ਕੋਲ ਇੱਥੇ ਆ ਸਕਦਾ, ਦਫ਼ਤਰ ਤੇ ਆ ਸਕਦਾ ਸਾਡੇ ਤੋਂ ਬੀਣਾ ਰੋਡ ਤੇ
ਹੂੰ। ਠੀਕ ਆ ਜੀ। ਇੱਕ ਚੀਜ਼ ਹੋਰ ਦੱਸੋ ਜੀ, ਹੁਣ ਜਿਵੇਂ ਕਬਜ਼ਾ ਲੱਗ ਗਿਆ, ਫਿੱਟ ਹੋ ਗਿਆ,
ਹਾਂਜੀ
ਜੀ।
ਇਹਦੇ ਜਿਹੜੇ ਪੇਚ ਆ, ਇਹਨਾਂ ਦੀ ਕੋਈ ਖੁੱਲਣ ਦੀ ਜਾਂ ਕੋਈ ਲੂਜ਼
ਹਾਂਜੀ
ਕੋਈ ਟਰੈਕਟਰ ਨਾਲ ਟੋਚਨ ਪਾ ਕੇ ਪੱਟ ਲਓ ਜੀ, ਇਹ ਪੇਚ ਨਹੀਂ ਪੱਟਿਆ ਜਾਂਦਾ ਗਾ।
ਹੋਣ ਦੀ ਦਿੱਕਤ? ਲਓ ਜੀ, ਨੋਟ ਕਰ ਲਓ।
ਕਾਵਲਾ ਲਾਇਆ। ਬਾਕੀ ਵੱਡੀ ਮੋਟੀ ਚੂੜੀ ਦਾ ਜਿਹੜਾ ਪੇਚ ਆਉਂਦਾ ਬਲੈਕ ਵਾਲਾ, ਉਹ ਪੇਚ ਲਾ ਲਓ, ਉਹਨੂੰ ਟਰੈਕਟਰ ਨਾਲ ਪੱਟ ਲਓ ਜੀ, ਉਹ ਪੇਚ ਨਹੀਂ ਪੱਟਿਆ ਜਾਂਦਾ।
ਹੂੰ।
ਅਸੀਂ ਤਾਂ ਇਹਦਾ ਪੱਕਾ ਹੀ ਕੰਮ ਕਰਤਾ ਕਬਜ਼ਾ ਲਾ ਕੇ ਜੀ।
ਕਬਜ਼ਾ ਲਾ ਕੇ, ਸਹੀ ਗੱਲ ਆ।
ਠੀਕ ਹੈ, ਸਿੱਧਾ ਪੇਚ ਵੀ ਲਾ ਲਓ ਮੋਟੀ ਚੂੜੀ ਦਾ, ਪੇਚ ਨਹੀਂ ਪੱਟਿਆ ਜਾਂਦਾ ਇਹ ਤੋਂ ਜੀ।
ਲਓ ਵੀ ਨੋਟ ਕਰ ਲਿਓ, ਜਿਹੜੇ ਭਰਾ ਘਰ ਪਾਉਣ ਦੀ ਤਿਆਰੀ ਦੇ ਵਿੱਚ ਆ ਜਾਂ ਕੋਈ ਵੀ ਦਫ਼ਤਰ ਬਣਾ ਰਹੇ ਆ ਜਾਂ ਮਕਾਨ ਬਣਾ ਰਹੇ, ਕੁਛ ਵੀ ਹੈ ਨਾ ਤੁਸੀਂ ਤਿਆਰ ਕਰ ਰਹੇ ਹੋ, ਤਾਂ ਇੱਕ ਵਾਰੀ ਆਹ ਪੀ ਵੀ ਸੀ ਚੁਗਾਠਾਂ ਜਿਹੜੀਆਂ ਭਰਤ ਇੰਡਸਟਰੀ ਆ ਬਠਿੰਡਾ ਦੇ ਵਿੱਚ, ਇੱਥੇ ਜ਼ਰੂਰ ਗੇੜਾ ਮਾਰ ਜਾਓ। ਲਾਈਫ ਟਾਈਮ ਦੀ ਗਾਰੰਟੀ ਆ, ਨਾ ਜੰਗ ਦੀ, ਨਾ ਤੁਹਾਨੂੰ ਸਿਉਂਖ ਦੀ ਦਿੱਕਤ, ਨਾ ਕੋਈ ਫੁੱਲਣ ਦੀ, ਨਾ ਸਲਾਬ ਦੀ। ਜੋ ਮਰਜ਼ੀ ਇਹਦੇ ਉੱਤੇ ਪੇਂਟ ਕਰੋ, ਰੰਗ ਕਰੋ, ਕੋਈ ਦਿੱਕਤ ਨਹੀਂ ਆਉਂਦੀ ਕਿਸੇ ਦੀ
ਹਾਂਜੀ। ਜਿਹੜੇ ਜਿਹੜੇ ਬਿਲਡਰ ਆ ਜੀ,
ਕੋਈ ਹੋ ਨਹੀਂ
ਜੀ।
ਜਿਵੇਂ ਬਿਲਡਿੰਗਾਂ ਵਗੈਰਾ ਬਣਦੀਆਂ, ਵੱਡੀਆਂ ਬਿਲਡਿੰਗਾਂ ਪਾਉਂਦੇ ਆ ਬੰਦੇ, ਤੇ ਉਹ ਕੀ ਹੁੰਦਾ ਵੀ ਵਧੀਆ ਚੀਜ਼ ਲਾਉਂਦੇ ਆ, ਤਕਰੀਬਨ ਵਧੀਆ ਮਾਲ ਲਾਉਂਦੇ ਆ, ਤੇ ਇਹ ਮਤਲਬ ਉਹਨਾਂ ਨੂੰ ਬਹੁਤ ਸਸਤੀ ਪਊ, ਮਤਲਬ ਇਹ ਮਹਿੰਗੀ ਨਹੀਂ ਪੈਂਦੀ ਉਹਨਾਂ ਨੂੰ, ਵਧੀਆ ਸਸਤੀ ਪਊਗੀ।
ਹਾਂ ਹਾਂਜੀ ਹਾਂਜੀ। ਹੂੰ ਹੂੰ। ਠੀਕ ਆ ਜੀ। ਜੀ ਜੀ
ਤੇ ਇਹ ਜਿਹੜਾ ਗਲਣ ਸੜਨ ਵਾਲਾ ਤਾਂ ਆਪਾਂ ਤੁਹਾਨੂੰ ਦੱਸ ਹੀ ਦਿੱਤਾ।
ਜੀ ਜੀ ਜੀ।
ਦੂਜੀ ਗੱਲ ਕੀ ਆ ਜੀ, ਜਿਹੜਾ ਅੱਜ ਕੱਲ੍ਹ ਮਕਾਨ ਬਣਦਾ, ਮਕਾਨ ਤੇ ਘੱਟੋ ਘੱਟ ਲੱਖਾਂ 'ਚ ਕੰਮ ਆ, ਜਿਵੇਂ ਕੋਈ ਪੰਜਾਹ ਲੱਖ, ਸੱਠ ਲੱਖ, ਸੱਤਰ ਲੱਖ ਐਂ ਮਕਾਨ ਤੇ ਲੱਗ ਜਾਂਦਾ।
ਹਾਂਜੀ। ਹੂੰ। ਬਿਲਕੁਲ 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 ਬਿਲਕੁਲ।
ਸਾਡੀ ਜਿਹੜੀ ਚੀਜ਼ ਆ ਜੀ, ਅਣ ਧੜਕ ਹੋ ਕੇ ਲਾਓ, ਕੋਈ ਪ੍ਰੋਬਲਮ ਨਹੀਂ ਕਿਸੇ ਵੀ ਤਰ੍ਹਾਂ ਦੀ, ਤੇ ਤੁਸੀਂ ਮਤਲਬ ਇਹਨੂੰ ਲਾ ਸਕਦੇ ਹੋ।
ਹੂੰ। ਜੀ।
ਲੱਕੜ ਨੂੰ ਤਾਂ ਇਹ ਮਤਲਬ ਬਹੁਤ ਸਸਤੀ ਪੈ ਜਾਂਦੀ ਆ, ਜਿੰਨੀ ਵੀ ਕਹਿ ਦਿਓ, ਤੇ ਕੋਈ ਦਿੱਕਤ ਵਾਲੀ ਗੱਲ ਨਹੀਂ ਕਿਸੇ ਵੀ ਤਰ੍ਹਾਂ ਦੀ।
ਹਾਂ ਸਹੀ ਆ, ਕਈ ਵਾਰੀ ਕੋਈ ਲੱਕੜੀ ਇਹੋ ਜਿਹੀ ਆ ਜਾਂਦੀ, ਆਪਾਂ ਨੂੰ ਸਾਲ ਬਾਅਦ ਹੀ ਸਿਉਂਕ ਛਕ ਜਾਂਦੀ ਆ ਉਹਨੂੰ,
ਹਾਂ, ਸਿਉਂਕ ਸੱਕ
ਸਿਉਂਕ ਪੈ ਜਾਂਦੀ ਹੈ।
ਅਤੇ ਫਿਰ ਫਿਰ ਆਪਾਂ ਬਦਲੀ ਜਾਂਦੇ ਹਾਂ ਅਤੇ ਦੁੱਗਣਾ ਤਿੱਗਣਾ ਖਰਚਾ ਪੈ ਜਾਂਦਾ ਗਾ ਜੀ।
ਜਾਂਦੀ। ਹਾਂਜੀ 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 ਹਾਂਜੀ।
ਧੰਨਵਾਦ ਵੀਰੇ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਅਤੇ ਇੱਕ ਵਾਰੀ ਜ਼ਰੂਰ ਆ ਕੇ ਜਾਣਾ। ਮਿਹਰਬਾਨੀ।
ਠੀਕ ਹੈ ਜੀ, ਸਤਿ ਸ਼੍ਰੀ।